ਜਗ੍ਹਾ ਦੇਖ ਸਕਦੇ ਹੋ, ਕਿੰਨੀ ਸ਼ਾਨਦਾਰ ਜਗ੍ਹਾ ਬਣਾਈ ਹੈ। ਤੇ ਆਓ ਅੰਦਰ ਵੀ ਤੁਹਾਨੂੰ ਜਗ੍ਹਾ ਦੇ ਦਰਸ਼ਨ ਕਰਾ ਦਿੰਨੇ ਆ, ਜਿੱਥੇ ਬਾਬਾ ਜੀ ਦੀ ਜਗ੍ਹਾ ਬਣੀ ਹੈ, ਜਿੱਥੇ ਪ੍ਰਸ਼ਾਦ ਚੜ੍ਹਦਾ ਤੇ ਸੁੱਖਾਂ ਪੂਰੀਆਂ ਹੁੰਦੀਆਂ, ਸੁੱਖ ਸੁੱਖਦੇ ਆ, ਸੁੱਖ ਪੂਰੀ ਹੋ ਜਾਂਦੀ ਹੈ ਬਾਬਾ ਜੀ ਦੇ। ਆਓ ਸੰਗਤ ਜੀ, ਤੁਹਾਨੂੰ ਬਾਬਾ ਜੀ ਦੇ ਦਿਖਾ ਦਿੰਨੇ ਆ ਆਸਣ। ਤੇ ਅੰਦਰ ਐਂਟਰ ਹੋਣ ਲੱਗੇ ਆ, ਗੇਟ ਖੋਲ੍ਹ ਕੇ ਅੰਦਰੋਂ ਵੀ ਤੁਹਾਨੂੰ ਜਗ੍ਹਾ ਦਿਖਾਉਂਦੇ ਆ। ਕਿੰਨੀ ਸ਼ਾਨਦਾਰ ਬਾਬੇ ਦੀ ਜਗ੍ਹਾ ਬਣਾਈ ਆ, ਦੇਖੋ ਸਾਧ ਸੰਗਤ ਜੀ। ਇੱਥੇ ਗੋਲਕ ਦੇ ਵਿੱਚ ਮਾਇਆ ਮੱਥਾ ਟੇਕਦੇ ਆ, ਨਮਸਕਾਰ ਕਰਦੇ ਆ ਤੇ ਬਾਬਾ ਜੀ ਦੀ ਦੇਗ ਵੀ ਚੜ੍ਹਦੀ ਹੈ। ਜੋ ਕੋਈ ਸੁੱਖਾਂ ਸੁੱਖਦਾ ਮਨ ਤਨ ਦੇ ਨਾਲ, ਉਹਦੀ ਹਰ ਇੱਕ ਸੁੱਖ ਬਾਬਾ ਜੀ ਪੂਰੀ ਕਰਦੇ ਆ। ਆਹ ਜਗ੍ਹਾ ਬਾਬਾ ਜੀ ਦੀ, ਸਾਧ ਸੰਗਤ ਜੀ ਦੇਖੋ, ਬਹੁਤ ਵਧੀਆ ਜਗ੍ਹਾ ਜੀ। ਜੋ ਜਗ੍ਹਾ ਹੈ, ਇਹ ਬੈਠਣ ਲਈ ਬਣਾਈ ਗਈ ਹੈ ਸੰਗਤਾਂ ਦੇ। ਜੋ ਵੀ ਕੋਈ ਆਉਂਦਾ, ਉਹ ਇੱਥੇ ਬਹਿ ਕੇ ਆਪਦੀ ਦੇਗ ਬਾਬਾ ਜੀ ਦੀ ਛਕਦਾ, ਸ਼ਰਧਾ ਦੇ ਨਾਲ ਛਕਦਾ। ਆਹ ਤੁਸੀਂ ਜਗ੍ਹਾ ਵੀ ਵੇਖ ਸਕਦੇ ਹੋ, ਬੜੀ ਸੋਹਣੀ ਜਗ੍ਹਾ ਬਣਾਈ ਹੈ, ਬਹੁਤ ਸੋਹਣੀ। NRI ਵੀਰਾਂ ਦੇ ਸਹਿਯੋਗ ਦੇ ਨਾਲ, ਪਿੰਡ ਦੇ ਸਹਿਯੋਗ ਦੇ ਨਾਲ, ਹੋਰ ਪਿੰਡਾਂ ਦੇ ਸਹਿਯੋਗਾਂ ਦੇ ਨਾਲ ਬਣਾਈ ਗਈ ਹੈ। ਸੋ ਜਿਹੜੇ ਸੇਵਾ ਕਰਦੇ ਆ ਕਮੇਟੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਜਗ੍ਹਾ ਬਣਾਈ ਹੈ, ਬੜੀ ਵਧੀਆ ਜਗ੍ਹਾ ਬਣਾਈ ਹੈ। ਸਦਕੇ ਜਾਈਏ ਕਮੇਟੀ ਦੇ। ਸ਼ਹੀਦ ਬਾਬਾ ਦਲੇਲ ਜੀ ਦੇ ਅਸਥਾਨ ਤੇ ਪਿੰਡ ਲੰਗਿਆਣੇ ਪੁਰਾਣੇ 3 ਅਪ੍ਰੈਲ ਨੂੰ ਬਾਬਾ ਜੀ ਦਾ ਦਿਨ ਮਨਾਇਆ ਜਾ ਰਿਹਾ ਹੈ। ਸੰਗਤਾਂ ਬਾਬੇ ਦੇ ਦਿਨ ਤੇ ਮੇਲੇ ਤੇ ਆਉਣ ਤੇ ਆਪਦਾ ਸੁੱਖੀਆਂ ਹੋਈਆਂ ਪੂਰੀਆਂ ਕਰਨ ਜੀ।